ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤ ਰੱਖੇ। ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਨੌ ਵੱਜ ਗਏ ਨੇ, ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਤੇ ਮੰਮੀ ਲੱਗਿਆ ਸਵੇਰ ਦਾ ਨਾਸ਼ਤਾ ਕਰਨ, ਹਨਾ ਮੰਮੀ?
ਹੋਰ।
ਰਾਤ ਬਣਾਈਆਂ ਸੀ ਆਪਾਂ ਮੇਥੇ ਵਾਲੀਆਂ ਰੋਟੀਆਂ ਚੁੱਲ੍ਹੇ ਦੇ ਉੱਪਰ, ਹੁਣ ਸਵੇਰੇ ਮੱਖਣੀ ਨਾਲ ਉੱਪਰ ਰੱਖ ਕੇ ਤੇ ਨਾਲ ਚਾਹ।
ਉਹ ਖਾਂਦੇ ਖਾਂਦੇ ਆ।
ਚੈੱਕ ਕਰ ਸਕਦੇ ਹੋ ਤੁਸੀਂ ਸਾਡਾ ਨਾਸ਼ਤਾ ਸਵੇਰ ਦਾ, ਨਾਲ ਚਾਹ।
ਆ ਦੇ ਮੇਰੇ ਬਾਊ ਨੇ ਘਿਓ ਕਿੰਨਾ ਪਾਇਆ ਵੀ ਰੋਟੀ ਦੀ ਖੁੱਲੀ ਜਾਵੇ ਥੱਲੇ।
ਹੁਣ ਲੱਗਿਆ ਖਾਣ। ਮੰਮੀ ਨੂੰ ਉੱਪਰ ਘਿਓ ਤੇ ਘਿਓ ਕਿਉਂ ਧਰਤਾ?
ਹੋਰ ਸਾਰੇ ਥਾਲੀ ਉਹ ਹੋ ਗਿਆ।
ਮੱਖਣੀ ਧਰ ਲੋ ਉੱਤੇ, ਹੋਰ
ਨਾ ਨਾ, ਘਿਓ ਦਾ ਅੱਗੇ ਪਹਿਲਾਂ
ਤਕੜੀ ਹੋ ਜਾਏਗੀ।
ਦੇਸੀ ਘਿਓ ਖਾ ਕੇ।
ਲਓ ਜੀ, ਆਪਾਂ ਨੇ ਕੱਪੜਿਆਂ ਦੀ ਸ਼ੁਰੂਆਤ ਵੀ ਕਰਤੀ ਸੀ। ਮੰਮੀ ਨੇ ਆਹ ਕਵਰ ਤਾਰੇ ਹੁਣ ਇਹਨਾਂ ਤੋਂ। ਮੰਮੀ ਇਹ ਤਾਂ ਧੋਤੇ ਜਾਣਗੇ ਹਨਾ ਕਵਰ ਤਾਂ?
ਹੂੰ, ਦੇਖਦੇ ਹਾਂ। ਉਹ ਚ ਪਾ ਦਾਂਗੇ ਐਂਡ ਤੇ।
ਆ ਗੱਦੀਆਂ ਨੂੰ ਧੁੱਪ ਲੱਗ ਦੂ, ਹਾਂ ਬਾਅਦ ਚ ਪਾ ਦਾਂਗੇ। ਤੇ ਬਾਕੀ ਸਰਦੀਆਂ ਵਾਲੇ ਕੱਪੜਿਆਂ ਦੀ ਆਪਾਂ ਨੇ ਅੱਜ ਕਰਤਾ ਤੇ ਸਾਰਾ ਨਿਮੇੜਤਾ, ਅੱਜ ਇਹਨਾਂ ਦਾ ਐਂਡ ਕਰਤਾ।
ਨਾ ਦੇਖੋ ਸਪਾਨੇ ਆ। ਐਂ।
ਹੁਣ ਸਰਦੀਆਂ ਵਾਲਾ ਕੱਪੜਾ ਆਪਣਾ ਕੋਈ ਨਹੀਂ ਰਿਹਾ ਧੋਣ ਵਾਲਾ, ਸਾਰੇ ਅੱਜ ਧੋਤੇ ਜਿਹੜੇ ਰਹਿੰਦੇ ਸੀਗੇ। ਤੇ ਬਾਕੀ ਉਧਰਲੀ ਤਾਰ ਤੇ ਵੀ ਪਾਏ ਹੋਣਗੇ ਮੰਮੀ ਨੇ। ਬਾਕੀ ਸਟੈਂਡ ਭਰ ਗਿਆ, ਮੰਜੇ ਤੇ ਜਰਾਬਾਂ ਤੇ ਟੋਪੀਆਂ ਪਈਆਂ ਨੇ, ਆ ਤਾਰ ਭਰ ਗਈ ਕੱਪੜਿਆਂ ਦੀ।
ਆ ਗਏ।
ਬਾਕੀ ਹੁਣ ਆ ਗੱਦੀਆਂ ਦੇ ਕਵਰ ਧੋਵਾਂਗੇ। ਤੇ ਹੁਣ ਲੱਗਿਆ ਰੋਟੀ ਖਾਣ, ਚਾਹ ਪੀਣ। ਤੇ ਤੁਸੀਂ ਵੀ ਆਜੋ ਜਿਹਨੇ ਜਿਹਨੇ ਬ੍ਰੇਕਫਾਸਟ ਕਰਨਾ। ਮੰਮੀ ਕਹਿੰਦੀ ਰੋਟੀ ਕਿਉਂ ਚੱਕ ਲਈ? ਮੰਮੀ ਫਿਰ ਆਪਾਂ ਹੁਣ ਸਵੇਰ ਦੇ ਲੱਗਿਆ ਕੰਮ ਕਰਨ, ਭੁੱਖ ਨਹੀਂ ਲੱਗੀ ਤੈਨੂੰ? ਹੈ ਕਿ ਮਠਿਆਈ ਖਾਣੀ ਦੀ ਕਿ ਖੀਰ ਖਾਣੀ ਦੀ?
ਹੂੰ। ਖੀਰ ਤਾਂ ਦੁਪਹਿਰੇ ਖਾਵਾਂਗੇ।
ਦੱਸ ਦੇ ਮੈਨੂੰ, ਚਾਹ ਨਾਲ ਖੀਰ ਲਿਆ ਦਨੇ। ਰੋਟੀ ਵਧੀਆ।
ਲੋ।
ਹੁਣ ਪਤਾ ਕੀ ਆ, ਆਪਾਂ ਕੰਮ ਕਰ ਲਾਂਗੇ ਰੋਟੀ ਖਾ ਕੇ।
ਬਾਪੂ ਜੀ ਪਤਾ ਕੀ ਕਰ ਦਿੰਦੇ ਨੇ? ਬਾਪੂ ਜੀ ਚਾਹ ਨਾਲ ਜਲੇਬੀਆਂ, ਦਹੀਂ, ਸਾਰਾ ਕੁਝ ਖਾ ਜਾਂਦੇ ਸੀ ਮੇਰੇ ਸਹੁਰੇ ਘਰ।
ਖਾਂਦੇ ਆ ਵਿੱਚ ਬਹੁਤ ਲੋਕ। ਚਲੋ ਹੁਣ ਖਾ ਲਈਏ ਰੋਟੀ, ਫਿਰ ਮਿਲਦੇ ਆ ਤੁਹਾਨੂੰ ਬਾਅਦ ਚ। ਬਲੌਗ ਕਰਦੇ ਆ ਆਪਾਂ ਕੰਟੀਨਿਊ।
ਕਿਹਦਾ?
ਇਹ ਬਾਹਰ ਹੀ ਰੱਖ ਲਿਓ, ਖੇਡੀ ਜਾਣਗੇ ਜਵਾਕ।
ਖੇਡੀ ਤੋਂ ਕਦੇ ਸਰਾਣਾ ਸੁਣਾ ਲੈਣਾ ਪੈਂਦਾ। ਉਹ ਖੇਲ ਲੈ ਚੂਹਾ ਛੋਟਾ, ਉਹਨਾਂ ਦੇ ਉੱਤੇ ਰੱਖ ਦਾਂਗੇ।
ਹੂੰ ਕੱਪੜੇ ਆਪਾਂ ਨੇ ਸਾਂਭ ਤੇ ਸਰਦੀਆਂ ਵਾਲੇ, ਤੈਹਾਂ ਲਾਤੀਆਂ। ਵੈਸੇ ਸਾਹਮਣੇ ਆ, ਤੁਹਾਨੂੰ ਮੈਂ ਰੂਮ ਦੀ ਹਾਲਤ ਦਿਖਾਉਣੀ ਆ, ਖੜ ਜਾਓ।
ਹੋਰ ਕਪਾਈਆ ਲਾ ਦੇ ਲੈ ਕੇ ਕੰਮ ਹੈਗੇ ਨੇ।
ਆਹ ਤਾਂ ਪ੍ਰੈਸ ਟੇਬਲ ਪਿਆ, ਹਜੇ ਆਹ ਪਏ ਨੇ, ਹਜੇ ਸਾਡੇ ਰੱਖਣ ਨੂੰ ਥਾਂ ਨਹੀਂ ਕਿਤੇ ਕੱਪੜੇ। ਚੈੱਕ ਕਰੋ, ਵਿੱਚ ਹੀ ਗੱਗੀ ਦੇ ਨੇ, ਮੇਰੇ ਆ, ਬੱਚਿਆਂ ਦੇ ਆ, ਸੋਹਮ ਦੇ ਆ, ਉਹ ਪਏ ਨੇ। ਮੰਮੀ ਦੇ ਅਸੀਂ ਤੈਹਾਂ ਲਾਉਣੀਆਂ ਨੇ ਹਜੇ। ਇੱਧਰ ਅਲਮਾਰੀ ਗਰਮੀ ਵਾਲਿਆਂ ਦੀ ਭਰੀ ਪਈ ਆ, ਇੱਧਰ ਮੰਮੀ ਦੇ ਕੱਪੜਿਆਂ ਦੀ ਭਰੀ ਪਈ ਆ। ਰੱਖੀਏ ਤਾਂ ਰੱਖੀਏ ਕਿੱਥੇ ਕੱਪੜੇ, ਜਗ੍ਹਾ ਹੀ ਨਹੀਂ ਕਿਤੇ ਰੱਖਣ ਨੂੰ, ਸਾਰਾ ਬੈੱਡ ਫੁੱਲ ਹੋਇਆ ਪਿਆ। ਹੁਣ ਦੋ ਰਜਾਈਆਂ ਨੂੰ ਧੁੱਪ ਲਵਾਈ ਸੀ ਜਿਹੜੀਆਂ ਨੂੰ, ਉਹ ਮੈਂ ਅਲਮਾਰੀ ਦੇ ਵਿੱਚ ਰੱਖਦੀ ਹਾਂ ਉੱਪਰ ਹੀ ਹਜੇ। ਜਦੋਂ ਥੋੜ੍ਹੀ ਜਿਹੀ ਠੰਡ ਹੋਊਗੀ ਉਦੋਂ ਕੱਢ ਲਾਂਗੇ। ਮੈਂ ਕਿਹਾ ਹੁਣੀ ਕੀ ਕਰਨੇ ਨੇ ਕੱਢ ਕੇ। ਲੱਡੂ ਖਾ ਲਓ ਤੁਸੀਂ ਵੀ, ਮੈਂ ਲੱਡੂ ਖਾ ਰਹੀ ਸੀ ਅੱਜ, ਖਾ ਰਹੀ ਹਾਂ ਕਿੰਨੇ ਦਿਨਾਂ ਬਾਅਦ ਮਠਿਆਈ। ਮੇਰਾ ਦਿਲ ਨਹੀਂ ਕੀਤਾ ਮਿੱਠਾ ਖਾਣ ਦਾ।
ਹੁਣ ਅਲਮਾਰੀ ਦਾ ਵਿਊ ਦਿਖਾਉਣੀ ਉੱਪਰੋਂ। ਖੋਲੀ ਆ ਸਾਰੀ, ਧੁੱਪ ਲਵਾ, ਉਹਨੂੰ ਹਵਾ ਲਵਾ ਰਿਹਾ। ਜਾਂ ਟੈਚੀ ਕੱਢੀ ਆ ਗੱਗੀ ਵਾਲੀ, ਇਹਦੇ ਵਿੱਚ ਬੱਚਿਆਂ ਦੇ ਕੱਪੜੇ ਪਾ ਕੇ ਰੱਖ ਦਾਂਗੇ ਗਰਮੀ ਵਾਲੇ। ਦੋ ਰਜਾਈਆਂ ਜਿਹੜੇ ਉਹ ਉੱਪਰ ਪਈਆਂ ਨੇ, ਉਹਨਾਂ ਨੂੰ ਧੁੱਪ ਲੱਗ ਗਈ, ਉਹ ਡਬਲ ਬੈੱਡ ਦੀਆਂ ਨੇ। ਇੱਧਰ ਸਾਰੀਆਂ ਸਿੰਗਲ ਉਹਦੀਆਂ ਪਈਆਂ ਨੇ, ਸਿੰਗਲ ਰਜਾਈਆਂ ਪਈਆਂ ਨੇ ਤੇ ਨੀਚੇ ਉਹ ਕੰਬਲ ਪਏ ਨੇ, ਡਬਲ ਕੰਬਲ ਵੀ ਨੇ ਤੇ ਸਿੰਗਲ ਵੀ ਨੇ। ਇੱਧਰੋਂ ਮੈਂ ਅਲਮਾਰੀ ਖਾਲੀ ਕਰਤੀ ਜਿੱਧਰੋਂ ਕੰਧ ਖਰਾਬ ਸੀ, ਬਾਕੀ ਆਪਣੀ ਸਾਰੀ ਅਲਮਾਰੀ ਸਹੀ ਆ। ਤੇ ਹੁਣ ਇਹਨਾਂ ਨੂੰ ਖੋਲਤਾ ਉੱਪਰੋਂ, ਮੈਂ ਕਿਹਾ ਚਲੋ ਹਵਾ ਲੱਗ ਜੂਗੀ, ਫੇਰ ਆਪਾਂ ਹਵਾ ਲਵਾ ਦੇਣਾ ਘੰਟਾ ਦੋ ਘੰਟੇ ਹਜੇ ਹੋਰ, ਫੇਰ ਬੰਦ ਕਰ ਦਾਂਗੇ। ਕਿੱਥੇ ਆ? ਮੈਂ ਲੱਡੂ ਖਾਂਦੀ ਫਿਰੀ ਜਾਂਦੀ। ਮੰਮੀ ਮੇਰੀ ਮੰਮੀ ਮੇਰੀ ਖੀਰ ਖਾ ਕੇ ਹਟੀ ਆ।
ਸ਼ੁਕਰ ਹੈ ਜੇ ਮਾੜਾ ਜਿਹਾ ਮਿੱਠਾ ਖਾਧਾ।
ਮੇਰਾ ਤਾਂ ਦਿਲ ਨਹੀਂ ਕਰਦਾ।
ਇਹ ਮਿੱਠਾ ਮੁੱਠਾ ਤਾਂ ਕੱਟੇ ਖਾਂਦੀ ਹੈ।
ਮੈਨੂੰ ਐ ਹੁੰਦਾ ਨੂਣ ਮਿਰਚ ਵਾਲੀ ਕੋਈ ਮਰਜ਼ੀ ਚੀਜ਼ ਹੋਵੇ, ਪਰ ਮਿੱਠੀ ਨਾ ਹੋਵੇ। ਹਜੇ ਲੱਡੂ ਠੀਕ ਹੈ, ਇਹਦੇ ਚ ਮਿੱਠਾ ਘੱਟ ਹੁੰਦਾ। ਕੀ ਰੌਲਾ ਪਾਇਆ ਦਾਦੀ ਪੋਤੇ ਨੇ? ਦੇਖ ਲੈ ਦੇਖ, ਇੱਕ ਕਿੱਧਰ ਨੂੰ, ਕਿੱਧਰਲੀ ਤਿਆਰੀ ਕਰ ਲਈ, ਕਿੱਧਰਲੀ ਤਿਆਰੀ ਕਰ ਲਈ?
ਘਰ ਛੱਡ ਕੇ ਆਉਣਾ।
ਕਿੱਥੇ?
ਮੈਨੂੰ ਹੱਥ ਘਰੇ ਛੱਡ ਕੇ ਆਉਣਾ ਬੁੜੇ ਕੋਲੇ।
ਇਹਨਾਂ ਨੂੰ ਛੱਡ ਕੇ ਆਉਣਾ ਇਹਦੇ ਘਰੇ। ਓਏ ਦਾਦੀ ਦਾ ਘਰ ਕਿੱਥੇ ਆ?
ਉਧਰ ਮਿੱਟੀ ਦਾ।
ਮਿੱਟੀ ਦਾ ਘਰ ਆ? ਦਾਦੇ ਕੋਲ ਛੱਡ ਕੇ ਆਉਣਾ?
ਜਾ।
ਓਏ ਦਾਦੇ ਕੋਲ ਛੱਡ ਕੇ ਆਉਣਾ ਦਾਦੀ ਨੂੰ? ਕਿਉਂ, ਤੈਨੂੰ ਕੀ ਕਹਿੰਦੀ ਹੈ ਦਾਦੀ?
ਇਹ ਤਾਂ ਮੈਨੂੰ ਗੁੱਸਾ ਕਰਦੀ ਆ, ਜਾ।
ਗੁੱਸਾ ਕਰਦੀ ਤੈਨੂੰ ਦਾਦੀ? ਤੂੰ ਸੋਹਮ ਨੂੰ ਗੁੱਸਾ ਕਰਦੀ ਹੈ, ਤੈਨੂੰ ਦਾਦੇ ਕੋਲੇ ਛੱਡਣ ਚੱਲਿਆ।
ਕਹਿੰਦੀ ਦਾਦੀ ਕੋਲ ਛੱਡ ਕੇ ਆਉਣਾ। ਚੱਲ ਆ ਜਾ, ਆ ਜਾ।
ਲੈ ਵੀ ਇਹ ਤਾਂ ਚੱਲੀ ਆ, ਮੰਮੀ ਤਾਂ ਮੇਰੀ ਸੀਰੀਅਸ ਹੋ ਗਈ।
ਜਾ ਬਈ ਜਾ।
ਓਏ ਸੋਮੀ, ਜਾ ਗੇਟ ਤਾਂ ਖੋਲਿਆ ਗਲੀ ਵਾਲਾ।
ਮੇਰੇ ਕੋਲ ਮੈਂ ਜਾਂਦੀ ਹਾਂ ਬਸ।
ਠੀਕ ਆ।
ਓਏ ਰੋਕ ਲੈ ਦਾਦੀ ਨੂੰ।
ਨਾ ਨਾ, ਮੈਂ ਜਾਂਦੀ ਹਾਂ ਬਸ।
ਸੋਮੀ, ਦਾਦੀ ਨੂੰ ਕਹੇ ਰਹਿਣ ਦੇ, ਜਾ ਨਾ। ਹਾਏ ਗੇਟ ਖੋਲਣ ਗਿਆ ਗਲੀ ਵਾਲਾ, ਕਹਿੰਦਾ ਦਾਦੇ ਕੋਲ ਛੱਡ ਕੇ ਆਉਣਾ। ਕਹਿੰਦਾ ਕਹਿੰਦਾ ਮੈਨੂੰ ਗੁੱਸਾ ਕਰਦੀ ਰਹਿੰਦੀ ਹੈ ਦਾਦੀ, ਕਹਿੰਦਾ ਦਾਦੇ ਕੋਲੇ ਛੱਡ ਕੇ ਆਉਣਾ। ਮਾਂ ਕਿਹੜੇ ਘਰੇ ਛੱਡ ਕੇ ਆਵਾਂਗੇ? ਕਹਿੰਦਾ ਮਿੱਟੀ ਵਾਲੇ ਘਰੇ। ਉਧਰ ਵਿਹੜਾ ਕੱਚਾ ਗਾ ਨਾ, ਉਹਨੂੰ ਮਿੱਟੀ ਵਾਲਾ ਘਰ ਕਹਿੰਦਾ ਇਹ। ਲੈ ਵੀ ਚੱਲੀ ਆ ਮੰਮੀ ਤਾਂ ਮੇਰੀ, ਇਹ ਨਹੀਂ ਰੁਕਦੀ ਹੁਣ।
ਜਾ ਬਈ ਜਾ। ਹੁਣ ਨਾ ਆਈ ਘਰੇ। ਘਰੇ ਘਰੇ ਦੀ ਬਾਹਰ ਰਹੀ। ਘਰੇ ਬਾਹਰ ਰਹੀ ਤੂੰ।
ਨਾ ਨਾ, ਮੈਂ ਜਾਂਦੀ ਹਾਂ, ਮੈਂ
ਓਏ ਨਿੱਕਾ ਜਿਹਾ ਕਿ ਓ ਨਿੱਕਾ
ਜਾ।
ਜਾਂਦੀ।
ਖੜ ਜਾ। ਓਏ ਨਿੱਕੇ ਜਿਹਾ, ਤੈਨੂੰ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਨੇ? ਮੈਨੂੰ ਐ ਦੱਸ ਪਹਿਲਾਂ।
ਆ ਮੰਮੀ ਪਹਿਲਾਂ
ਨਹੀਂ ਤੂੰ ਮੇਰੀ ਗੱਲ ਸੁਣ, ਤੂੰ ਦਾਦੀ ਨੂੰ ਕਿਉਂ ਭੇਜ ਰਿਹਾ ਘਰੋਂ?
ਇਹ ਇਹ ਮੈਨੂੰ ਗੁੱਸਾ ਕਰਦੀ ਰਹਿੰਦੀ ਹੈ ਤਾਂ ਕੱਢ
ਗੁੱਸਾ ਕਰਦੀ ਰਹਿੰਦੀ ਹੈ ਦਾਦੀ ਤੈਨੂੰ? ਸੌਰੀ ਬੋਲ ਦੇ, ਸੌਰੀ ਬੋਲ ਦੇ ਦਾਦੀ ਤੈਨੂੰ। ਖੜ ਜਾ, ਦਾਦੀ ਤੈਨੂੰ ਸੌਰੀ ਕਰ ਦੇ। ਦਾਦੀ ਨੂੰ ਕਹ ਸੌਰੀ ਬੋਲ ਦੇ ਇੱਕ ਵਾਰੀ।
ਰੁਕ ਜਾ, ਮੈਨੂੰ ਘਰੇ ਛੱਡਣਾ।
ਇਹ ਤਾਂ ਸੀਰੀਅਸ ਹੋਇਆ ਪਿਆ ਮੰਮੀ।
ਤੂੰ ਜਾ ਜਾ ਜਾ, ਤੂੰ ਜਾ ਪੱਕਾ ਜਾ ਓਏ।
ਆ
ਨਾ ਭਾਈ, ਮੈਂ ਜਾਂਦੀ ਹਾਂ, ਨਾ ਜਾਂਦੀ ਹਾਂ।
ਜਾ ਓਏ, ਜਾ ਜਾ।
ਉਹ ਟਾਇਰ ਵਾਲੀ ਟਾਇਰ ਵਾਲੀ ਟੈਚੀ ਹੈ ਸਿਰ ਤੇ ਤੇ।
ਮੰਮੀ ਛੇਤੀ ਆਓ। ਮੰਮੀ ਮੰਮੀ ਮੰਮੀ, ਛੇਤੀ ਆਓ, ਛੇਤੀ ਆਓ।
ਮੰਮੀ ਤੂੰ ਮੰਮੀ ਤੂੰ ਟੈਚ
ਮੰਮੀ ਛੇਤੀ ਆ ਜਾ, ਕੁੰਡਾ ਲਾ ਦਾਦੀ। ਨਾ, ਮੈਂ ਜਾਣੀ, ਬਾਏ।
ਜਾ।
ਮੰਮੀ ਤੂੰ ਟੈਚੀ ਲੈ ਕੇ ਨਾ ਡਿੱਗ ਜਾ।
ਕਿ ਚੱਲ ਕੇ ਇਹਨੂੰ ਸਿਰ ਤੇ ਧਰ ਕੇ ਨਹੀਂ ਲੈ ਕੇ ਜਾਣਾ,
ਇਹਨੂੰ ਇਹਨੂੰ ਓਪਨ ਕਰਕੇ ਫੇਰ।
ਅੱਛਾ,
ਤੋਰ ਕੇ ਲੈ ਕੇ ਚੱਲ ਅੰਦਰ। ਕਿਵੇਂ ਰੁੜੂਗੀ ਦਾਦੀ ਨੂੰ ਸਿਖਾ।
ਮੈਨੂੰ ਨਹੀਂ ਪਤਾ ਕਿ ਮਰੋੜਦੀ ਹੁੰਦੀ।
ਦਾਦੀ ਨੇ ਤਾਂ ਵਿਚਾਰੀ ਨੇ ਸਿਰ ਤੇ ਧਰ ਲਈ। ਮੰਮੀ
ਮੈਨੂੰ ਤਾਂ ਕਹਿੰਦਾ ਵੀ ਜਾ ਹੁਣ ਆਪਦੀ,
ਮੰਮੀ ਜੇ ਤੈਨੂੰ ਏਅਰਪੋਰਟ ਤੇ ਦੇ ਕੇ ਤੋਰਦੀ ਆ ਟੈਚੀ, ਤੂੰ ਤਾਂ ਸਿਰ ਤੇ ਧਰ ਕੇ ਨਿਕਲਿਆ।
ਮੈਨੂੰ ਕਹਿੰਦਾ ਜਾ ਦਾਦੇ ਕੋਲੇ, ਕਹਿੰਦਾ ਤੇ ਇੱਥੇ ਕੀ ਕਰਦੀ ਹੈ?
ਮਮਾ ਖੋਲਿਆ।
ਮੈਨੂੰ ਨਹੀਂ ਖੋਲਣੀ ਆਉਂਦੀ, ਬਟਨ ਬੁਟਨ ਦੱਬ ਕੇ ਖੁੱਲੂ ਇਹ ਤਾਂ।
ਆਪਾਂ ਨੂੰ ਨਹੀਂ ਪਤਾ ਪਤਾ।
ਲਓ ਜੀ, ਮੰਮੀ ਤਾਂ ਮੇਰੀ ਜਾਂਦੀ ਦੀ। ਸੋਮ ਕਹਿੰਦਾ ਮੈਨੂੰ ਦਾਦੀ ਘੂਰਦੀ ਰਹਿੰਦੀ ਆ, ਕਹਿੰਦਾ ਮੈਨੂੰ ਗੁੱਸਾ ਕਰਦੀ ਰਹਿੰਦੀ ਆ, ਕਹਿੰਦਾ ਤਾਂ ਮੈਂ ਕਹਿੰਦਾ ਸੀ ਦਾਦੇ ਕੋਲੇ ਜਾ।
ਆ ਜਾ ਹੁਣ।
ਚੱਲ
ਹੁਣ ਜਾ।
ਅੰਦਰ ਲੈ ਕੇ ਚੱਲ ਇਹਨੂੰ ਤੋਰ ਕੇ। ਦਾਦੀ ਨੂੰ ਕਹੇ ਆਈ ਚਲਾਉਂਦੇ ਹੁੰਦੇ ਨੇ ਟੈਚੀ। ਦਾਦੀ ਨੇ ਵਿਚਾਰੀ ਨੇ ਸਿਰ ਤੇ ਧਰ ਲਈ, ਦੇਸੀ ਜੁਗਾੜ ਕਰ ਲਿਆ ਦਾਦੀ ਨੇ।
ਇਹਨੂੰ ਘੁਮਾਉਣਾ
ਸੋਹਣੀ ਹੋਵੇ ਟੈਚੀ, ਕੱਪੜਾ ਮਾਰਨ ਵਾਲਾ ਮੰਮੀ ਇਹਤੇ ਗਰਦਾ ਪਿਆ ਪਿਆ।
ਕੱਪੜਾ ਉਹ ਪਾਵਾਂਗੇ ਨਾ ਕੱਪੜੇ ਉਹ।
ਚਲੋ ਅੰਦਰ ਲੈ ਕੇ।
ਲੈ ਚੱਲ
ਇਹ ਪਾਪਾ ਲੈ ਕੇ ਆਏ ਸੀ
ਦਾਦੀ ਵਾਸਤੇ।
ਦਾਦੀ ਵਾਸਤੇ। ਹੋਰ ਵੀ ਜਦੋਂ ਦਾਦੀ ਨੇ ਜਾਣਾ ਹੋਇਆ ਦਾਦੇ ਕੋਲੇ ਇਹ ਚ ਕੱਪੜੇ ਪਾ ਕੇ ਲੈ ਜਾਊ।
ਦਾਦੀ ਵਾਸਤੇ।
ਚਲਾ ਜਾ।
ਐਲ ਜੀ ਦੀ, ਐਲ ਜੀ ਦੀ
ਦਾਦਾ ਆਰਾਮ ਨਾਲ ਦੇਖਦਾ ਹੋਊ ਵੀ ਉਹ ਦੇਖਣ ਤਾਂ ਰਹੂਗਾ ਨਹੀਂ ਉਹ। ਗਲਤੀਆਂ ਤਾਂ ਕਰ ਬਹਿੰਦਾ।
ਮੌਕਾ ਮਿਲ ਜਾਂਦਾ ਗਾਲਾਂ ਕੱਢਣ ਦਾ।
ਵੇ ਗਾਲਾਂ ਨਹੀਂ, ਗਲਤੀਆਂ ਕਰ ਬਹਿੰਦਾ ਤਾਂ ਹੀ ਕੁੱਟ ਖਾਂਦਾ ਮੇਰੇ ਤੋਂ ਫਿਰ।
ਹਾਏ ਮੇਰੇ ਰੱਬਾ, ਦੇਖ ਲਿਓ ਸੋਹਮ ਦੇ ਕੰਮ ਚੈੱਕ ਕਰ ਲਓ।
ਕਾਹ ਤਾਂ ਲੱਗੇ
ਮੈਂ ਕਿਹਾ ਪਤਾ ਨਹੀਂ ਦੋਨੇ ਜਣੇ ਅੰਦਰ ਕੀ ਘੋਲ ਕਰੀ ਜਾਂਦੇ ਨੇ, ਟੈਚੀ ਚੱਕ ਕੇ ਸਿਰ ਤੇ ਧਰਤੀ ਦੀ। ਮੰਮੀ ਮੇਰੀ ਟਾਇਰ ਵਾਲੀ ਟੈਚੀ ਆ ਦੱਸ।
ਦੋ ਲੱਗੇ ਹੋਏ ਸੀ ਲੱਗਣ ਲੈ ਹੁਣ ਆਹ ਕਰ। ਹੂੰ ਹੁਣ ਦਾਦੀ ਨੂੰ ਮਨਾ ਕੇ ਲਿਆਇਆ।
ਖੜ ਜਾ, ਉਂਗਲਾਂ ਪਰੇ ਕਰ, ਮਿੱਟੀ ਦਾ ਹੱਥ ਮੋੜ ਲਿਆ ਮੰਮੀ ਨੂੰ ਆ ਦੇ। ਹੁਣ ਟੈਚੀ ਆਪ ਚੱਕੀ ਆਉਂਦਾ, ਪਹਿਲਾਂ ਉਹਦੇ ਸਿਰ ਤੇ ਧਰਾ ਕੇ ਤੋਰਤੀ। ਦਾਦੀ ਨੂੰ ਕਹੇ ਚਲਾਉਂਦੇ ਹੁੰਦੇ ਨੇ ਟੈਚੀ।
ਐਂ ਕਰਦਾ
ਫਿਰ ਇਹ ਕਿਵੇਂ ਆਊ ਨੀਚੇ?
ਹਾਏ ਮੇਰੇ ਰੱਬਾ, ਕੰਮ ਚੈੱਕ ਕਰ ਲਓ ਤੁਸੀਂ ਇਹਦੇ ਨਿੱਕੇ ਜਿਹੇ।
ਆਪਾਂ ਨੂੰ ਨਹੀਂ ਪਤਾ ਕਿਤੇ ਕਰਾਵਾਂਗੇ
ਕਹਿੰਦਾ ਦਾਦੀ ਮੈਨੂੰ ਗੁੱਸਾ ਕਰਦੀ ਰਹਿੰਦੀ ਆ, ਦਾਦੇ ਕੋਲੇ ਭੇਜਦਾ। ਕਹਿੰਦਾ ਦਾਦੀ ਨੂੰ ਟੈਚੀ ਲੈ ਕੇ ਵਗ ਜਾ, ਕਹਿੰਦਾ ਦਾਦੀ ਖਾਲੀ ਟੈਚੀ ਆ ਵਿਚਾਰੀ ਦੀ। ਹਾਏ
ਲੈ
ਜੋਬਨ, ਕਦੇ ਕਦੇ ਤਾਂ ਨਾ ਮੇਰੀ ਜੂਨ ਬਾਹਲੀ ਖਰਾਬ ਹੋ ਜਾਂਦੀ ਹੈ।
ਜੋ
ਕਿਉਂਕਿ
ਆ ਜਾ ਤੂੰ ਆ ਰੋਟੀ ਬਣ
ਪਿਆਜ਼ ਕੱਟਦਾ ਹੁਣ ਤੂੰ। ਟਾਈਮ ਦੇ ਲੈ ਕਿੰਨਾ ਹੋ ਗਿਆ, ਲੇਟ ਹੋ ਗਿਆ ਜੀ, ਸਾਢੇ ਛੇ ਹੋ ਗਏ ਸ਼ਾਮ ਦੇ। ਤੇ ਹੁਣ ਮੈਂ ਰੋਟੀ ਬਣਾਉਣ ਲੱਗੀ ਆ ਬੱਚਿਆਂ ਵਾਸਤੇ, ਕਿਉਂਕਿ ਇਹਨਾਂ ਨੂੰ ਛੱਡਣਾ ਲਿਆਉਣਾ ਬਹੁਤ ਔਖਾ ਹੋ ਜਾਂਦਾ, ਇੰਨਾ ਹਨੇਰਾ ਹੋਇਆ ਪਿਆ ਬਾਹਰੇ ਬਹੁਤ ਜ਼ਿਆਦਾ।
ਦਾਦੀ ਨੂੰ ਉਹਨਾਂ ਦੇਖੂ ਬਾਹਰ ਮੈਂ ਰਾਤ ਦਾ ਆਪੇ ਨਹੀਂ ਹੁੰਦਾ।
ਇੱਕ ਅੱਜ ਮੈਨੂੰ ਬਾਜ਼ਾਰ ਜਾਣਾ ਪੈ ਗਿਆ, ਉੱਧਰ ਛੋਟੀ ਭੈਣ ਨੇ ਕਿਸ਼ਤ ਭਰ ਕੇ ਆਉਣੀ ਸੀ ਫੋਨ ਦੀ, ਤਾਂ ਕਰਕੇ ਉਹਦੇ ਨਾਲ ਜਾਣਾ ਪੈ ਗਿਆ। ਉਹਦੀ ਸਲਿੱਪ ਮੇਰੇ ਕੋਲ ਹੀ ਸੀਗੀ ਕਿਸ਼ਤ ਵਾਲੀ, ਫਿਰ ਉਹਦੇ ਨਾਲ ਗਈ। ਇੱਕ ਸਾਡੇ ਫਾਟਕਾਂ ਦਾ ਪੰਗਾ ਧੂਰੀ 'ਚ, ਜ਼ਿੰਦਗੀ ਖਰਾਬ ਸਾਡੇ ਫਾਟਕਾਂ ਨੇ ਕਰੀ ਹੋਈ ਅੱਧੀ। ਇੰਨਾ ਦਿਮਾਗ ਖਰਾਬ ਹੁੰਦਾ ਬਹੁਤ ਜ਼ਿਆਦਾ। ਰੋਟੀ ਖਾ ਲਓ ਗਾਇਜ਼ ਤੁਸੀਂ ਵੀ। ਮੈਂ ਕੁਛ ਨਹੀਂ ਬਣਾਇਆ ਅੱਜ, ਦਾਲ ਸਬਜ਼ੀ ਤੇ ਉਹੀ ਪਈ ਆ, ਛੋਲਿਆਂ ਦੀ ਪਈ ਆ ਉਦਣ ਜਿਹੜੀ ਬਣਾਈ ਸੀ, ਉਹ ਵਿੱਚ ਐਗ ਪਾ ਕੇ, ਤੇ ਉਹ ਵਿੱਚ ਦੀ ਇੱਕ ਦਿਨ ਅਸੀਂ ਸਕਿੱਪ ਕਰਤਾ ਸੀਗਾ, ਤਾਂ ਕਰਕੇ ਖਾਧੀ ਨਹੀਂ ਸੀ। ਹੁਣ ਅੱਜ ਉਹੀ ਦਿੰਨੀ ਆ ਬੱਚਿਆਂ ਨੂੰ, ਅਸੀਂ ਤਾਂ ਹੀ ਖਾ ਲਾਂਗੇ ਰੁੱਖੀ ਸੁੱਕੀ। ਮੰਮੀ ਜੋਗੀ ਆਲੂ ਬੈਂਗਣੀ ਪਈ ਆ, ਮੈਂ ਤਾਂ ਹੀ ਚਾਰ ਚੂਰ ਨਾਲ ਖਾ ਲੂੰਗੀ, ਮੇਰਾ ਨੀ ਦਿਲ ਕੀਤਾ ਕੁਛ ਬਣਾਉਣ ਦਾ। ਆ ਜੋਬਨ ਜੋਗੀ ਪਈ ਆ ਤੇ ਆ ਸੋਹਮ ਨੂੰ ਪਾ ਤੇ ਕੱਲੇ ਛੋਲੇ।
ਲੈ ਫੜਾ ਪੁੱਤ ਨੂੰ ਰੋਟੀ ਨੂੰ।
ਦਿੰਨੀ ਆ ਚੋਪੜ ਕੇ।
ਪਾਣੀ
ਪਾਣੀ ਲੈ ਜਾਓ ਗਲਾਸ। ਜੋ ਵੀ ਪਿਆਜ਼ ਕੱਟਣ ਲੱਗਿਆ ਹੋਇਆ, ਉਹਨੇ ਪਿਆਜ਼ ਖਾਣਾ ਕਹਿੰਦਾ ਮੈਂ ਨਾਲ।
ਜੋ ਮੈਂ ਤਾਂ ਲੈ ਲੈ ਪੁੱਤ ਪਾਣੀ। ਹੈਂ?
ਨਹੀਂ ਹਜੇ ਪਾਇਆ ਨਹੀਂ, ਹਜੇ ਤਾਂ ਪਿਆਜ਼ ਕੱਟਦਾ ਗਾ।
ਲਓ ਜੀ ਗਾਇਸ, ਮੈਂ ਰੋਟੀ ਖਾ ਲਈ ਸੀ, ਮੰਮਾ ਲੱਗੇ ਨੇ ਰੋਟੀ ਬਣਾਉਣ। ਹਾਂ,
ਖਾ ਲਓ ਤੁਸੀਂ ਵੀ, ਆ ਜਾਓ।
ਇੱਧਰ ਸੋਹਮ ਲੱਗਿਆ ਰੋਟੀ ਖਾਣ, ਉਹ ਵੀ ਕਹਿੰਦਾ ਬਸ, ਉਹਨੇ ਵੀ ਖਾ ਲਈ।
ਖਾ ਲਈ ਸੋਮੂ ਨੇ ਵੀ ਬਸ, ਤੂੰ ਵੀ ਖਾ ਲਈ, ਮੈਂ ਤੇ ਦਾਦੀ ਨੇ ਹੈਗੇ, ਮੇਰੀ ਤੇ ਦਾਦੀ ਦੀ ਰੋਟੀ ਬਣ ਗਈ, ਬਸ ਰੈਡੀ ਆ।
ਉਹਨੇ ਵੀ ਖਾ ਲਈ।
ਅੱਜ ਤਾਂ ਮੇਰੀ ਕੁੱਤੇ ਭਕਾਈ ਬਹੁਤ ਹੋਈ ਹੈ।
ਲੈ ਪਾਣੀ ਲੈ
ਮੈਂ ਤਾਂ ਨਾ ਕਦੇ ਕਦੇ ਜ਼ਿੰਦਗੀ ਤੋਂ ਮਨ ਅੱਕ ਜਾਂਦਾ, ਜਿਹੜੇ ਕੰਮ ਡੈਡੀ ਦੇ ਕਰਨ ਵਾਲੇ ਨੇ ਉਹ ਮੈਂ ਕਰਦੀ ਫਿਰਦੀ ਹਾਂ। ਸਾਰੇ ਕੰਮ ਆਪਦੇ ਗਲ ਪੈ ਜਾਂਦੇ ਨੇ ਇਕੱਲੇ ਜਾਣੇ ਦੇ।
ਤੂੰ ਨਾ ਲਾਇਆ ਰੱਖ ਮੋਬਾਈਲ।
ਟਾਈਮ ਵੱਜ ਗਏ ਨੇ ਰਾਤ ਦੇ ਨੌ, ਪੰਜ ਮਿੰਟ ਰਹਿੰਦੇ ਆ ਨੌ ਵੱਜਣ ਦੇ ਵਿੱਚ। ਤੇ ਬਾਕੀ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਸੀ, ਮੈਂ ਤੇ ਮੰਮੀ ਨੇ ਵੀ ਰੋਟੀ ਖਾ ਲਈ ਸੀ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਇੱਥੇ ਐਂਡ। ਆਪਾਂ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਮੂੰਹ ਤੇ ਨਾ ਲੱਗਿਆ ਹੋਇਆ ਕੁਛ, ਤਾਂ ਕਰਕੇ ਬੋਲਿਆ ਨਹੀਂ ਜਾਂਦਾ, ਸਕਿਨ ਟਾਈਟ ਹੋਈ ਪਈ ਆ। ਤੇ ਬਾਕੀ ਅੱਜ ਮੇਰਾ ਮੂਡ ਬਹੁਤ ਅਪਸੈਟ ਰਿਹਾ, ਪਤਾ ਕੀ ਆ, ਥੱਕ ਜਾਂਦੇ ਆ ਨਾ ਰੋਜ਼ ਬੱਚਿਆਂ ਨੂੰ ਛੱਡ ਕੇ ਆਉਣਾ, ਲੈ ਕੇ ਆਉਣਾ, ਭੱਜ ਦੌੜ ਬਹੁਤ ਹੋ ਜਾਂਦੀ ਹੈ ਕਈ ਵਾਰ ਤਾਂ ਜ਼ਿੰਦਗੀ 'ਚ। ਤੇ ਫਿਰ ਮੇਰਾ ਮਨ ਜਿਹਾ ਅੱਕ ਜਾਂਦਾ, ਮੈਂ ਤਾਂ ਇਕੱਲੀ ਰਹਿ ਰਹਿ ਕੇ ਥੱਕੀ ਪਈ ਆ। ਮੈਨੂੰ ਐਂ ਹੁੰਦਾ ਵੀ ਜਿਹੜੇ ਕੰਮ ਗੱਗੀ ਦੇ ਕਰਨ ਵਾਲੇ ਨੇ ਉਹ ਵੀ ਮੈਨੂੰ ਕਰਨੇ ਪੈਂਦੇ ਨੇ। ਮੇਰਾ ਬਹੁਤ ਜ਼ਿਆਦਾ ਨਾ ਮਨ ਦੁਖੀ ਜਿਹਾ ਹੋ ਜਾਂਦਾ ਇਕੱਲਿਆਂ ਕਰਕੇ। ਤੇ ਬਾਕੀ ਹੁਣ ਕੀ ਕਰੀਏ ਹਨਾ, ਮਨ ਫਿਰ ਸਮਝਾ ਲੈਂਦੇ ਹਾਂ ਬਾਅਦ 'ਚ, ਇੱਕ ਵਾਰੀ ਤਾਂ ਦਿਮਾਗ ਖਰਾਬ ਹੋ ਜਾਂਦਾ ਵੀ ਕੀ ਆ ਧੱਕੇ ਜਿਹੇ ਨੇ ਜ਼ਿੰਦਗੀ ਦੇ ਵਿੱਚ ਹਨਾ, ਕਦੇ ਛੱਡ ਆਓ ਜੀ, ਕਦੇ ਲੈ ਆਓ ਜੀ ਹਨਾ, ਤੇ ਆਹ ਕਰ ਲਓ, ਵੋ ਕਰ ਲਓ, ਬਾਹਰਲੇ ਕੰਮ ਸਾਰੇ ਕਰਨੇ ਪੈਂਦੇ ਨੇ, ਘਰ ਦੇ ਕਰਨੇ ਪੈਂਦੇ ਨੇ, ਉਹਦੇ ਕਰਕੇ ਦਿੱਕਤ ਆ ਜਾਂਦੀ ਹੈ ਵੀ ਸਾਰੇ ਕੰਮ ਜੀ ਜਦੋਂ ਗਲ ਪੈ ਜਾਂਦੇ ਨੇ ਹਨਾ, ਬੰਦੇ ਤੋਂ ਬਿਨਾਂ ਔਖਾ ਹੋ ਜਾਂਦਾ। ਤੇ ਬਾਕੀ ਦੋ ਬੱਚਿਆਂ ਨਾਲ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਇਕੱਲਾ ਜਾਣਾ ਤਾਂ ਬੰਦਾ ਰਹਿ ਜਾਂਦਾ, ਬੱਚਿਆਂ ਦਾ ਸਾਰਾ ਕੁਝ ਦੇਖਣਾ ਪੈਂਦਾ, ਸਾਰੀਆਂ ਚੀਜ਼ਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ, ਉਹਦੇ ਕਰਕੇ ਦਿੱਕਤਾਂ ਬਹੁਤ ਆਉਂਦੀਆਂ ਨੇ ਇਕੱਲੇ ਜਾਣੇ ਨੂੰ। ਤੇ ਬਾਕੀ ਹੁਣ ਕਰ ਵੀ ਕੀ ਸਕਦੇ ਹਾਂ ਨਾ, ਮਜਬੂਰੀਆਂ ਨੇ ਘਰਾਂ ਦੀਆਂ। ਮੈਂ ਤਾਂ ਦਿਲ ਕਰਦਾ ਵੀ ਇਹੀ ਕਹਿ ਦਾਂ ਗੱਗੀ ਨੂੰ ਵੀ ਆ ਜਾ ਬਸ ਬਈ, ਆਪਦੇ ਬੱਚੇ ਸਾਂਭ, ਆਪਦੇ ਬੱਚੇ ਸਾਂਭ ਤੇ ਆਪਦਾ ਸਾਰਾ ਟੱਬਰ ਹੀ ਸਾਂਭ। ਮੈਂ ਤਾਂ ਬਹੁਤ ਔਖੀ ਹੋਈ ਪਈ ਹਾਂ, ਬਹੁਤ ਜ਼ਿਆਦਾ ਥੱਕ ਜਾਂਦੀ ਹਾਂ ਕਈ ਵਾਰ ਤਾਂ ਮੈਂ ਸਾਰਾ ਕੁਛ ਕਰਦੀ ਕਰਦੀ। ਸਾਰੀਆਂ ਚੀਜ਼ਾਂ ਬਲੌਗ ਦੇ ਵਿੱਚ ਵੀ ਨਹੀਂ ਸ਼ੂਟ ਕੀਤੀਆਂ ਜਾਂਦੀਆਂ, ਕਿਉਂਕਿ ਤੁਹਾਨੂੰ ਪਤਾ ਮੈਂ ਇਕੱਲੀ ਜਾਣੀ ਬਲੌਗ ਬਣਾਉਣ ਵਾਲੀ। ਹੁਣ ਨਾ ਤਾਂ ਬੰਦਾ ਸਕੂਟਰੀ 'ਤੇ ਜਾਂਦਾ ਆਉਂਦਾ ਬਲੌਗ ਬਣਾ ਸਕਦਾ ਹੈ ਨਾ, ਅਤੇ ਨਾ ਹੀ ਕੰਮ ਛੱਡ ਕੇ ਬਲੌਗ ਬਣਾਇਆ ਜਾਂਦਾ। ਹੁਣ ਜਿੰਨਾ ਕੁ ਵੀ ਬਣਦਾ ਚਲੋ ਮੈਂ ਬਣਾਈ ਜਾਂਦੀ ਹਾਂ ਫਿਰ ਵੀ।
ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਉਹ ਤਾਂ ਹੁਣ ਜਿਹੜਾ ਸੰਘਰਸ਼ ਲਿਖਿਆ ਹੋਇਆ ਉਹ ਤਾਂ ਇਕੱਲਿਆਂ ਨਹੀਂ ਕੱਟਣਾ ਨਾ। ਬਾਕੀ ਦੇਖੋ, ਜਦੋਂ ਇਕੱਠੇ ਰਹਿਣ ਲੱਗੇ ਫਿਰ ਥੋੜ੍ਹੀ ਜਿਹੀ ਜ਼ਿੰਦਗੀ ਸੌਖੀ ਹੋ ਜਾਊਗੀ। ਤੇ ਹਜੇ ਤਾਂ ਮੁਸ਼ਕਲਾਂ ਹੀ ਮੁਸ਼ਕਲਾਂ ਨੇ ਇਕੱਲੇ ਜਾਣੇ ਨੂੰ ਤਾਂ ਬਹੁਤ ਜ਼ਿਆਦਾ ਮੁਸ਼ਕਲਾਂ ਨੇ ਦੋ ਬੱਚਿਆਂ ਨਾਲ। ਤੇ ਦੋ ਬੱਚਿਆਂ ਨੂੰ ਵੀ ਦੇਖਣਾ, ਬਾਹਰਲਾ ਵੀ ਦੇਖਣਾ, ਘਰ ਦਾ ਵੀ ਦੇਖਣਾ, ਬਹੁਤ ਜ਼ਿਆਦਾ ਦਿੱਕਤ ਆਉਂਦੀਆਂ ਨੇ ਜ਼ਿੰਦਗੀ ਦੇ ਵਿੱਚ। ਚਲੋ ਕੋਈ ਨਾ, ਪਰਮਾਤਮਾ ਤੇ ਭਰੋਸਾ, ਵਾਹਿਗੁਰੂ ਤੇ ਭਰੋਸਾ, ਆਪੇ ਸਾਰਾ ਕੁਝ ਸੈੱਟ ਕਰਨਗੇ, ਠੀਕ ਕਰਨਗੇ। ਬਸ ਮੈਂ ਇਹੀ ਕਹਿੰਦੀ ਹੁੰਦੀ ਹਾਂ, ਅਰਦਾਸ ਇਹੀ ਕਰਦੀ ਹੁੰਦੀ ਹਾਂ ਵੀ ਬਸ ਮੈਨੂੰ ਟੈਨਸ਼ਨ ਫਰੀ ਰਹਾਂ ਥੋੜ੍ਹੀ ਜਿਹੀ ਤੇ ਥੋੜ੍ਹਾ ਜਿਹਾ ਮੈਨੂੰ ਹੌਸਲਾ ਮਿਲਦਾ ਰਹੇ ਤੇ ਥੋੜ੍ਹਾ ਜਿਹਾ ਸਬਰ ਕਰਕੇ ਕਹਿੰਦਾ ਮੈंने ਜ਼ਿੰਦਗੀ ਕੱਢਣੀ ਪੈਂਦੀ ਆ ਨਾ। ਤੇ ਬਾਕੀ ਚਲੋ ਠੀਕ ਹੈ ਜੀ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਸੋਹਮ ਦੁੱਧ ਪੀਣ ਲੱਗਿਆ ਹੋਇਆ। ਸੋਹਮ ਦੀ ਤੁਹਾਨੂੰ ਡੋਲ ਦਿਖਾਵਾਂ। ਸੋਹਮ ਨੂੰ ਨਵੀਂ ਡੋਲ ਮਿਲ ਗਈ ਆ, ਚੈੱਕ ਕਰੋ। ਜੋ ਵੀ ਲੈ ਕੇ ਆਇਆ ਸੀ ਅੱਜ, ਉਹਦੇ ਵਾਲੀ ਡੋਲ ਇਹਨੂੰ ਮਿਲ ਗਈ। ਕਹਿੰਦਾ ਮੰਮਾ ਮੈਨੂੰ ਦੇ ਦਿਓ। ਮੈਂ ਕਿਹਾ ਤੂੰ ਵੀਰੇ ਨੂੰ ਨਾ ਦੱਸੀ, ਉਹਦੇ ਤੋਂ ਖੋਹ ਲੂਗਾ। ਦੇਖੋ ਕਿੰਨੀ ਕਿਊਟ ਆ ਛੋਟੀ ਜੀ।
ਰੱਖ ਰੱਖ।
ਹਾਂ, ਅੱਖਾਂ ਦੇਖੋ ਇਹਦੀਆਂ ਕਿੰਨੀਆਂ ਡਰਾਵਣੀਆਂ ਨੇ।